ਸੁਬਹ ਹਸਮੇ।
ਜੀ, ਓਕੇ।
ਹਸਮੇ।
ਲੰਬੀ ਮੇਰਾ ਡਾਇਨੋ ਹਿੱਟੋ। ਸ਼ੁਭ ਨਹੀਂ ਜਮੇ। ਇੱਕ ਮਿੰਟ, ਰਾਈਟ। ਇੱਕ ਮਿੰਟ ਠਹਿਰ ਜਾਓ, ਇੱਕ ਮਿੰਟ ਠਹਿਰ ਜਾਓ। ਰਾਈਟ। ਸ਼ੁਭ ਨਹੀਂ। ਰਾਈਟ। Right. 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 Go. Change. Weg. Right. Logic ਮਾਰ।
Yes. Yes.
ਚੱਲ ਮਾਰ ਮਾਰ ਮਾਰ।
Kekhu Wasi Wasi Kekhu Wasi Kalpha
okay.
ਕੀ ਨਾਮ ਹੈ?
ਧਨਿਕਾ ਸੇਖੜੀ।
ਕਿੱਥੇ ਗਏ ਸੀ ਤੁਸੀਂ?
ਹਾਵੜਾ।
ਤੇ ਤੁਹਾਡੇ ਕੋਚ ਦਾ ਨਾਮ ਕੀ, ਸਕੂਲ ਦਾ ਨਾਮ ਕੀ ਸਾਰਾ?
ਸ਼ਿਵਮ ਤਿਵਾਰੀ ਮੇਰੇ ਕੋਚ ਦਾ ਨਾਮ ਹੈ, doctor M S Balla D A V school school ਦਾ ਨਾਮ ਹੈ।
ਅੱਗੇ ਕਿੱਥੇ ਜਾਣਾ ਚਾਹੁੰਦੇ ਹੋ?
ਮਤਲਬ ਹੁਣ ਅੰਮ੍ਰਿਤਸਰ ਦਾ ਟੂਰਨਾਮੈਂਟ ਹੈਗਾ ਵਾ, ਉੱਧਰ ਜਾਣਾ।
ਜੀ। ਸੋ ਕੀ ਬਣਨਾ ਚਾਹੁੰਦੇ ਹੋ?
ਪੁਲਿਸ ਅਫਸਰ।
ਕਿੰਨੀ ਕੁ ਸਪੋਰਟ ਰਹੇਗੀ ਕੋਚ ਦੀ, ਪਰਿਵਾਰ ਦੀ?
ਪੂਰੀ ਪੂਰੀ ਸਪੋਰਟ ਰਹੇਗੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੰਮਾ, ਪਾਪਾ, ਦਾਦੀ, ਚਾਚੀ ਔਰ ਦੋ ਭਾਈ।
ਕੀ ਕਰਦੇ ਮੰਮੀ ਡੈਡੀ?
ਪਾਪਾ ਡਾਕਟਰ ਹੈ ਤੇ ਮੰਮਾ ਹਾਊਸ ਵਾਈਫ ਹੈ।
ਜੀ।
ਮੰਮਾ ਪਾਪਾ ਬਹੁਤ ਸੋਹਣੇ ਸਾਥ।
ਕਿੰਨੀ ਕੁ ਸਪੋਰਟ ਰਹੀ ਉਹਨਾਂ ਦੀ ਬੱਚੀ ਉਹਨਾਂ ਦੀ?
ਬਹੁਤ ਜ਼ਿਆਦਾ ਸਪੋਰਟ ਰਹੀ ਉਹਨਾਂ ਦੀ।
ਫਿਰ ਕਿੱਦਾਂ ਵਧਾਈਆਂ ਦਿੱਤੀਆਂ? ਤੁਹਾਡੇ ਨਾਲ ਫੋਨ ਤੇ ਕਿੱਦਾਂ ਗੱਲ ਕਰਦੇ ਆ?
ਵੀਡੀਓ ਕਾਲ 'ਤੇ ਕਰਦੇ ਆ।
ਕਿੱਦਾਂ ਬੋਲ ਨਹੀਂ ਸਕਦੇ?
ਨਹੀਂ।
ਕੀ ਨਾਮ ਹੈ?
ਰਾਧਿਕਾ ਮਹਿਰਾ।
ਸਾਰਾ ਬੋਲਦੇ ਨਹੀਂ। ਕਿਹੜਾ ਸਕੂਲ ਹੈ? School.
Doctor M R S Bhalla D A V high school 'ਚ ਪੜ੍ਹਦੇ ਹਾਂ।
ਜੀ।
ਸਾਡੇ ਕੋਚ ਦਾ ਨਾਮ ਸ਼ਿਵਮ ਤਿਵਾਰੀ ਹੈ।
ਜੀ।
ਅਤੇ ਅਸੀਂ ਹਾਵੜਾ ਗਏ ਸੀ ਇੰਟਰਨੈਸ਼ਨਲ ਟੂਰਨਾਮੈਂਟ 'ਤੇ। ਉੱਥੇ ਸਾਡੇ ਛੇ ਦੇ ਛੇ ਗੋਲਡ ਮੈਡਲ ਆਏ ਆ ਅਤੇ ਉੱਥੇ ਬਹੁਤ ਵਧੀਆ ਲੱਗਿਆ ਸਾਨੂੰ ਖੇਲ ਕੇ ਖੇਲ ਕੇ।
ਅੱਗੇ ਕਿੱਥੇ ਜਾਣਾ ਚਾਹੁੰਦੇ ਹੋ?
ਅੱਗੇ ਅੰਮ੍ਰਿਤਸਰ ਦਾ ਟੂਰਨਾਮੈਂਟ ਹੈ, ਅੱਗੇ ਉੱਥੇ ਜਾਣਾ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਬੰਗਲਾਦੇਸ਼ ਦਾ, ਉੱਥੇ ਜਾਣਾ।
ਕੀ ਨਾਮ ਹੈ?
ਹਰਸ਼ਿਕਾ ਮਹਿਰਾ।
ਸੋ ਕਿੱਥੇ ਗਏ ਸੀ, ਕਿੱਥੋਂ ਲੈ ਕੇ ਗਏ ਸੀ?
ਹਾਵੜਾ ਹਾਵੜਾ ਗਏ ਸੀ, ਇੰਟਰਨੈਸ਼ਨਲ ਲੈਵਲ ਟੂਰਨਾਮੈਂਟ ਸੀ।
ਕੀ ਬਣਨਾ ਚਾਹੁੰਦੇ ਹੋ?
ਅੱਗੇ ਜਾ ਕੇ ਰੈਫਰੀਸ਼ਿਪ ਕਰਨਾ ਚਾਹੁੰਦੇ ਕਰਾਟੇ 'ਚ।
ਸੋ ਕਿੰਨਾ ਕੁ ਪਰਿਵਾਰ ਦਾ ਸਪੋਰਟ ਰਿਹਾ?
ਬਹੁਤ ਜ਼ਿਆਦਾ।
ਅੱਗੇ ਕਿੱਥੇ ਜਾਣਾ ਚਾਹੁੰਦੇ ਹੋ?
ਅੱਗੇ ਅੰਮ੍ਰਿਤਸਰ ਦਾ ਬਣਦਾ ਪਿਆ ਖਾਲਸਾ ਕਾਲਜ ਦਾ ਟੂਰਨਾਮੈਂਟ ਹੈ।
ਕੀ ਨਾਮ ਆ?
ਮਨਪ੍ਰੀਤ ਸਿੰਘ।
ਕਿੱਥੇ ਗਏ ਫਿਰ?
ਹਾਵੜਾ।
ਕਿਹੜਾ ਪਿੰਡ ਆ?
ਸੈਦਪੁਰ ਤੋਂ।
ਅੱਗੇ ਕੀ ਕਰਨਾ ਚਾਹੁੰਦੇ ਹੋ?
ਅੱਗੇ ਹੋਰ ਮਿਹਨਤ ਕਰਕੇ ਖੇਡਣਾ ਚਾਹੁੰਦਾ।
ਕੋਚ ਦਾ ਕੀ ਨਾਮ ਆ? ਪਰਿਵਾਰ ਦੇ ਵਿੱਚ ਕਿੱਦਾਂ ਦਾ ਮਾਹੌਲ ਆ? ਕਿੰਨੇ ਜਣੇ ਹੋ?
ਮੈਂ ਕੋਚ ਦਾ ਨਾਂ ਸ਼ਿਵਮ ਤਿਵਾਰੀ ਹੈ। ਮੇਰੇ ਪਰਿਵਾਰ ਦੇ ਸਾਰੇ ਚਾਚਾ, ਚਾਚੀ, ਦਾਦਾ, ਦਾਦੀ, ਮੰਮਾ, ਪਾਪਾ।
ਸੋ ਫਿਰ ਕਿੰਨਾ ਕੁ ਟਫ ਲੱਗਦਾ ਹੈ ਕਿ ਇਹ ਕੰਮ?
ਮਿਹਨਤ ਕਰਾਂਗੇ ਫੇਰ ਹੀ ਹੈ, ਟਫ ਨਹੀਂ ਇੰਨਾ, ਤਾਂ ਮਿਹਨਤ ਕਰਦੇ ਹਾਂ ਫੇਰ ਸਹੀ।
ਕਿੰਨੇ ਬੱਚੇ ਗਏ ਸੀ ਉੱਥੇ?
ਛੇ।
ਸਾਰੇ ਫਿਰ ਮੈਡਲ ਲੈ ਕੇ ਆਏ?
ਹਾਂਜੀ।
ਸਾਰਾ ਕ੍ਰੈਡਿਟ ਕਿਹਨਾਂ ਨੂੰ ਜਾਂਦਾ ਹੈ?
ਸਾਡੇ ਸਰ ਨੂੰ ਅਤੇ ਕੋਚ ਨੂੰ।
ਮੇਰਾ ਨਾਮ ਸ਼ਿਵਮ ਤਿਵਾੜੀ ਹੈ ਔਰ ਮੈਂ ਬਟਾਲੇ ਤੋਂ ਬਿਲੋਂਗ ਕਰਦਾ ਹਾਂ, ਠੀਕ ਹੈ। ਮੇਰੀ ਅਕੈਡਮੀ ਹੈਗੀ ਹੈ ਆਪਣੀ ਉਜਵਲ ਸਪੋਰਟਸ ਕਰਾਟੇ ਅਕੈਡਮੀ, ਜਿਹਦੇ ਵਿੱਚ ਬੱਚੇ ਪ੍ਰੈਕਟਿਸ ਕਰਦੇ ਆ। ਸਕੂਲ 'ਚ ਵੀ ਬੱਚੇ ਪ੍ਰੈਕਟਿਸ ਕਰਦੇ ਆ, ਸਕੂਲ ਡੀ ਵੀ ਐਮ ਆਰ ਐਸ ਭੱਲਾ ਦੇ ਵਿੱਚ ਬੱਚੇ ਪ੍ਰੈਕਟਿਸ ਕਰਦੇ ਆ, ਠੀਕ ਹੈ ਨਾ? ਔਰ ਕੁਝ ਬੱਚੇ ਮੇਰੇ ਕੋਲ ਅਲੱਗ-ਅਲੱਗ ਸਕੂਲਾਂ ਦੇ ਸ਼ਹਿਰ ਦੇ ਵਿੱਚ ਦੇ ਬੱਚੇ ਆਉਂਦੇ ਆ, ਠੀਕ ਹੈ ਨਾ? ਜੋ ਕਿ ਮੈਂ ਕਹਿਣਾ ਚਾਹੁੰਦਾ ਹਾਂ ਕਿ ਬੱਚਿਆਂ ਨੂੰ ਅੱਗੇ ਵਧਾਓ। ਜਿਹੜੇ ਹੁਣ ਬੱਚੇ ਕੋਲਕਾਤਾ ਗਏ ਸੀ, ਕਿਹੜੇ ਇਹ ਤੋਂ ਪਹਿਲਾਂ ਬੱਚੇ ਮਤਲਬ ਕੋਲਕਾਤਾ ਗਏ ਸੀਗੇ ਬੀਐਸਐਫ ਦੇ ਟੂਰਨਾਮੈਂਟ ਤੇ, ਉੱਥੋਂ ਹੀ ਬੱਚੇ ਮੈਡਲ ਲੈ ਕੇ ਆਏ ਆ। ਬਹੁਤ ਮਾਣ ਦੀ ਗੱਲ ਆ। ਹੁਣ ਉਸ ਤੋਂ ਬਾਅਦ ਫਿਰ ਬੱਚੇ ਹਾਵੜਾ ਗਏ ਸੀਗੇ ਇੰਟਰਨੈਸ਼ਨਲ ਟੂਰਨਾਮੈਂਟ ਤੋਂ, ਉੱਥੋਂ ਵੀ ਬੱਚੇ ਜਾ ਕੇ ਮੈਡਲ ਲੈ ਕੇ ਆਏ ਆ। ਛੇ ਬੱਚੇ ਗਏ, ਛੇ ਦੇ ਛੇ ਗੋਲਡ ਲੈ ਕੇ ਆਏ ਨੇ ਤੇ ਬਹੁਤ ਮਾਣ ਵਾਲੀ ਗੱਲ ਹੈ ਕਿ ਛੇ ਬੱਚੇ ਗਏ, ਛੇ ਦੇ ਛੇ ਬੱਚੇ ਮੈਡਲ ਲੈ ਕੇ ਆਏ ਆ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਜਿਹੜੇ ਪ੍ਰੈਜ਼ੀਡੈਂਟ ਸਾਹਿਬ ਨੇ ਪੂਰਾ ਸਪੋਰਟ ਕਰਦੇ ਨੇ, ਠੀਕ ਹੈ ਨਾ? ਔਰ ਜੋ ਸਾਡੇ ਕਲੱਬ ਦੇ ਮੈਂਬਰ ਨੇ ਪੂਰਾ ਸਪੋਰਟ ਕਰਦੇ ਨੇ, ਮਤਲਬ ਕਿਸੇ ਚੀਜ਼ ਦੇ ਕਿਸੇ ਪੱਖੋਂ ਉਹਨਾਂ ਵੱਲੋਂ ਕਮੀ ਨਹੀਂ ਹੁੰਦੀ ਹੈ।
ਅੱਗੇ ਕਿੱਥੇ ਜਾਣਾ ਚਾਹੁੰਦੇ ਬੱਚੇ?
ਅੱਗੇ ਬੱਚੇ ਖਾਲਸਾ ਕਾਲਜ ਜਾ ਰਹੇ ਆ ਜੀ। ਉੱਥੋਂ ਜਿਹੜੇ ਬੱਚਿਆਂ ਦੀ ਸਿਲੈਕਸ਼ਨ ਹੋਊਗੀ, ਉੱਥੋਂ ਸਿਲੈਕਸ਼ਨ ਹੋਣ ਤੋਂ ਹਫਤਾ ਦਸ ਦਿਨ ਬਾਅਦ ਲੈਟਰ ਮਿਲ ਜੂਗਾ ਫੋਰਨ ਦਾ। ਉਹਨੂੰ ਇਹ ਨਹੀਂ ਪਤਾ ਕਿ ਫੋਰਨ ਕਿਹੜੀ ਕੰਟਰੀ ਭੇਜਣਗੇ। ਹੁਣ ਬੱਚਿਆਂ ਦੀ ਮਿਹਨਤ ਆ ਔਰ ਜੇ ਲੈਟਰ ਮਿਲੂਗਾ ਤੇ ਇਸੇ ਕਰਕੇ ਸਾਡੇ ਬੱਚੇ ਸਾਰੇ ਫਿਰ ਫੋਰਨ ਜਾਣਗੇ।